ਕੀ ਲੈਣਾ ਏ ਪਿਆਰ ਤੂੰ ਪਾ ਕੇ, ਦੁਨੀਆਂ ਮਤਲਬ ਦੀ। ਕੀ ਲੈਣਾ ਏ ਪਿਆਰ ਦਿਲਾਂ ਪਾ ਕੇ, ਦੁਨੀਆਂ ਮਤਲਬ ਦੀ। ਰੱਖ ਆਪਣਾ ਆਪ ਬਚਾ ਕੇ, ਰੱਖ ਆਪਣਾ ਆਪ ਬਚਾ ਕੇ, ਦੁਨੀਆਂ ਮਤਲਬ ਦੀ। ਕੀ ਲੈਣਾ ਏ ਪਿਆਰ ਤੂੰ ਪਾ ਕੇ, ਦੁਨੀਆਂ ਮਤਲਬ ਦੀ। ਹਿਜਰਾਂ ਦੀ ਪੀੜ ਇੱਥੇ ਕੋਈ ਵੀ ਪਛਾਣੇ ਨਾ, ਦਿਲਾਂ ਦੀਆਂ ਲੱਗੀਆਂ ਦੀ ਕੋਈ ਸਾਰ ਜਾਣੇ ਨਾ। ਹਿਜਰਾਂ ਦੀ ਪੀੜ ਇੱਥੇ ਕੋਈ ਵੀ ਪਛਾਣੇ ਨਾ, ਦਿਲਾਂ ਦੀਆਂ ਲੱਗੀਆਂ ਦੀ ਸਾਰ ਕੋਈ ਜਾਣੇ ਨਾ। ਮੁੱਲ ਲਈ ਨਾ ਦੱਸੇ ਆਪਣਾ ਕੇ, ਦੁਨੀਆਂ ਮਤਲਬ ਦੀ। ਕੀ ਲੈਣਾ ਪਿਆਰ ਤੂੰ ਪਾ ਕੇ, ਦੁਨੀਆਂ ਮਤਲਬ ਦੀ। ਸੁੱਖ ਵੇਲੇ ਸੰਗੀ ਸਾਰੇ, ਦੁੱਖ ਵੇਲੇ ਕੋਈ ਨਾ, ਦੁਖੀ ਬੇਸਹਾਰਿਆਂ ਨੂੰ ਦੇਵੇ ਕੋਈ ਢੋਈ ਨਾ। ਸੁੱਖ ਵੇਲੇ ਸੰਗੀ ਸਾਰੇ, ਦੁੱਖ ਵੇਲੇ ਕੋਈ ਨਾ, ਦੁਖੀ ਬੇਸਹਾਰਿਆਂ ਨੂੰ ਦੇਵੇ ਕੋਈ ਢੋਈ ਨਾ। ਖੁਸ਼ ਹੋਵੇ ਨਾ ਕੋਈ ਦਰਦ ਵੰਡਾ ਕੇ, ਦੁਨੀਆ ਮਤਲਬ ਦੀ। ਰੱਖ ਆਪਣਾ ਆਪ ਬਚਾ ਕੇ, ਦੁਨੀਆ ਮਤਲਬ ਦੀ। ਪੈਸੇ ਨਾਲ ਵਿਕਦਾ ਏ ਆਂਚਲ ਪਿਆਰ ਓਏ, ਪੈਸੇ ਨਾਲ ਸੰਗੀ ਸਾਥੀ ਬੇਲੀ ਨਾ ਕੋਈ ਯਾਰ ਓਏ। ਪੈਸੇ ਨਾਲ ਵਿਕਦਾ ਏ ਆਂਚਲ ਪਿਆਰ ਓਏ, ਪੈਸੇ ਨਾਲ ਸੰਗੀ ਸਾਥੀ ਬੇਲੀ ਨਾ ਕੋਈ ਯਾਰ ਓਏ। ਹੋਰ ਰਾਜ਼ ਦੁਨੀਆ ਤੋਂ ਰੱਖ ਤੂੰ ਛੁਪਾ ਕੇ, ਓ ਦੁਨੀਆ ਮਤਲਬ ਦੀ। ਰੱਖ ਆਪਣਾ ਆਪ ਬਚਾ ਕੇ, ਦੁਨੀਆ ਮਤਲਬ ਦੀ।